ਹੋਏਗੀ। ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ ਇਸ ਵੇਲੇ ਦੀ ਵੱਡੀ ਅਪਡੇਟ ਆ ਰਹੀ ਹੈ ਲੁਧਿਆਣਾ ਦੇ ਕੋਚਰ ਮਾਰਕੀਟ ਤੋਂ ਔਰ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ। ਕੋਚਰ ਮਾਰਕੀਟ ਦੇ ਵਿੱਚ ਦੱਸਿਆ ਜਾ ਰਿਹਾ ਬਿਜਲੀ ਵਿਭਾਗ ਦੇ ਕਰਮਚਾਰੀਆਂ ਵੱਲੋਂ ਜਿਹੜਾ ਕੋਚਰ ਮਾਰਕੀਟ ਦੇ ਵਿੱਚ ਟਰਾਂਸਫਾਰਮਰ ਬਦਲਣ ਲਈ ਲੈ ਕੇ ਜਾਏ ਜਾ ਰਹੇ ਸੀ। ਸੋ ਵਿਭਾਗ ਦੇ ਕਰਮਚਾਰੀਆਂ ਦੀ ਲਾਪਰਵਾਹੀ ਦੱਸੀ ਜਾ ਰਹੀ ਹੈ ਕਿ ਇੱਕ ਕ੍ਰੇਨ ਦੇ ਰਾਹੀਂ ਕਈ ਟਰਾਂਸਫਾਰਮਰ ਲੈ ਜਾਏ ਜਾ ਰਹੇ ਸੀ, ਜਿਸ ਦੇ ਚੱਕਰ ਦੇ ਵਿੱਚ ਟਰਾਂਸਫਾਰਮਰ ਜਿਹੜੇ ਹੈ ਉਹ ਕਿਸੇ ਤਰੀਕੇ ਨਾਲ, ਕਿਸੇ ਲਾਪਰਵਾਹੀ ਦੇ ਨਾਲ ਉਹ ਸੜਕ ਤੇ ਗਿਰ ਜਾਂਦੇ ਨੇ ਔਰ ਕੋਚਰ ਮਾਰਕੀਟ ਦੇ ਸੰਪੂਰਨ ਪੈਲੇਸ ਦੇ ਨੇੜੇ ਜਿਹੜੇ ਇਹ ਨਵੇਂ ਟਰਾਂਸਫਾਰਮਰ ਗਿਰਨ ਦੇ ਨਾਲ, ਸੜਕ ਦੇ ਉੱਪਰ ਗਿਰਨ ਨਾਲ ਟਰਾਂਸਫਾਰਮਰ ਬੁਰੀ ਤਰ੍ਹਾਂ ਟੁੱਟ ਗਏ ਜਾਂ ਉਹਨਾਂ ਦੇ ਵਿੱਚ ਕਾਫੀ ਵੱਡਾ ਡਿਫਾਲਟ ਆ ਚੁੱਕਾ ਹੈ। ਟਰਾਂਸਫਾਰਮਰ ਦੇ ਵਿੱਚ ਜਿਹੜਾ ਆਇਲ ਸੀਗਾ ਉਹ ਪੂਰੀ ਸੜਕ ਤੇ ਫੈਲ ਚੁੱਕਾ ਹੈ, ਜਿਹਦੀ ਤਸਵੀਰਾਂ ਵੀ ਤੁਸੀਂ, ਲਾਈਵ ਤਸਵੀਰਾਂ ਵੀ ਇਸ ਵੇਲੇ ਦੀਆਂ ਤੁਸੀਂ ਦੇਖ ਰਹੇ ਹੋ ਕਿ ਸੜਕ ਤੇ ਕਿੱਦਾਂ ਜਿਹੜਾ ਹੈਗਾ ਪੂਰਾ ਆਇਲ ਫੈਲਿਆ ਹੋਇਆ। ਔਰ ਦੱਸ ਦਈਏ ਕਿ ਪਹਿਲਾਂ ਹੀ ਬਿਜਲੀ ਵਿਭਾਗ ਕੋਲ ਟਰਾਂਸਫਾਰਮਰ ਦੀ ਕਮੀ ਹੈ ਔਰ ਇਸ ਤਰ੍ਹਾਂ ਲਾਪਰਵਾਹੀ ਦੀ, ਛੋਟੀ ਜਿਹੀ ਲਾਪਰਵਾਹੀ ਦੇ ਚੱਕਰ 'ਚ ਜਾਂ ਜਲਦਬਾਜ਼ੀ ਦੇ ਚੱਕਰ 'ਚ ਚਾਰ ਚਾਰ ਨਵੇਂ ਟਰਾਂਸਫਾਰਮਰ ਦਾ ਦੱਸਿਆ ਜਾ ਰਿਹਾ ਕਿ ਨੁਕਸਾਨ ਹੋ ਗਿਆ ਹੈ। ਸੋ Jan Hetaishi ਨੂੰ ਆਸ-ਪਾਸ ਦੇ ਲੋਕਾਂ ਵੱਲੋਂ ਇਹ ਸਾਰੀ ਜਾਣਕਾਰੀ ਦਿੱਤੀ ਗਈ ਹੈ ਤਾਂ ਉਹਨਾਂ ਵੱਲੋਂ ਹੀ ਦੱਸਿਆ ਗਿਆ ਕਿ ਇੱਕ ਕ੍ਰੇਨ ਦੇ ਉੱਪਰ ਕਈ ਟਰਾਂਸਫਾਰਮਰ ਨੂੰ ਜਿਹੜਾ ਲੈ ਕੇ ਜਾਣ ਕਰਕੇ ਲੋਡ ਕੀਤਾ ਗਿਆ ਸੀਗਾ, ਜਿਸ ਦੇ ਕਰਕੇ ਹੀ ਇਹ ਸਾਰਾ ਨੁਕਸਾਨ ਹੋਇਆ ਹੈ। ਲਾਪਰਵਾਹੀ ਕਿਹਦੀ ਹੈਗੀ ਹੈ, ਇਹਦਾ ਜ਼ਿੰਮੇਵਾਰ ਕੌਣ ਹੈ ਔਰ ਜਨਤਾ ਦੇ ਜਿਹੜੇ ਪੈਸਿਆਂ ਦਾ ਜਿਹੜਾ ਇਹ ਨੁਕਸਾਨ ਹੋਇਆ, ਚਾਰ ਚਾਰ ਨਵੇਂ ਟਰਾਂਸਫਾਰਮਰ ਦਾ ਟੁੱਟ ਜਾਣਾ। ਔਰ ਵੈਸੇ ਹੀ ਦੱਸ ਦਈਏ ਕਿ ਹਜੇ ਜਿਹੜਾ ਹੈਗਾ ਗਰਮੀ ਪ੍ਰੋਪਰ ਸ਼ੁਰੂ ਨਹੀਂ ਹੋਈ ਹੈ ਔਰ ਉਸ ਤੋਂ ਪਹਿਲਾਂ ਹੀ ਜਿਹੜੇ ਬਿਜਲੀ ਕੱਟ ਲੱਗ ਰਹੇ ਹੈ। ਸਰਕਾਰ ਵੱਲੋਂ ਤਾਂ ਆਪਣੇ ਵੱਲੋਂ ਮੁਸਤੈਦੀ ਕਰਨ ਦੀ ਕੋਸ਼ਿਸ਼ ਕੀਤੀ ਗਈ ਕਿ ਗਰਮੀਆਂ ਦੇ ਆਉਣ ਤੋਂ ਪਹਿਲਾਂ ਹੀ ਟਰਾਂਸਫਾਰਮਰ ਬਦਲ ਦਿੱਤੇ ਜਾਣ, ਪਰ ਜਿਹੜੀ ਲਾਪਰਵਾਹੀ ਹੈ, ਹੁਣ ਇਹ ਲਾਪਰਵਾਹੀ ਬਿਜਲੀ ਵਿਭਾਗ ਦੇ ਕਰਮਚਾਰੀਆਂ ਦੀ ਹੈ, ਕ੍ਰੇਨ ਦੇ ਚਾਲਕ ਦੀ ਹੈ, ਡਰਾਈਵਰ ਦੀ ਹੈ ਜਾਂ ਕਿਹਦੀ ਹੈ, ਇਹ ਤਾਂ ਹੁਣ ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ। ਪਰ ਇੱਕ ਵੱਡਾ ਨੁਕਸਾਨ ਹੋਇਆ ਕਿ ਨਵੇਂ ਟਰਾਂਸਫਾਰਮਰ ਦੇ ਟੁੱਟੇ ਜਾਣ ਦੀ ਚਰਚਾਵਾਂ ਨੇ। ਦੂਜੇ ਪਾਸੇ ਇਹ ਵੀ ਦੱਸ ਦਈਏ ਕਿ ਇਹ ਜਿਹੜਾ ਹਾਦਸਾ ਹੈ ਵਿਧਾਇਕ ਕੁਲਵੰਤ ਸਿੱਧੂ ਦੇ ਘਰ ਤੇ ਬਿਲਕੁਲ ਬਾਹਰ ਹੋਇਆ, ਬਾਹਰ ਸੜਕ ਤੇ ਹੋਇਆ ਤੇ ਹੁਣ ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਕਿੰਨਾ ਕੁ ਨੁਕਸਾਨ ਹੋਇਆ ਹੈ, ਜ਼ਿੰਮੇਵਾਰ ਕੌਣ ਹੈ। ਪਰ ਫਿਲਹਾਲ ਵੱਡਾ ਜਿਹੜੀ ਖਬਰ ਹੈ, ਬੁਰੀ ਖਬਰ ਇਹ ਹੈ ਕਿ ਪਹਿਲਾਂ ਹੀ ਟਰਾਂਸਫਾਰਮਰਸ ਦੀ ਸ਼ਾਰਟੇਜ ਹੈ ਔਰ ਇਹੋ ਜਿਹੇ 'ਚ ਚਾਰ ਚਾਰ ਦੱਸੇ ਜਾ ਰਹੇ ਕਿ ਨਵੇਂ ਟਰਾਂਸਫਾਰਮਰ ਜਿਹੜੇ ਹੈ ਟੁੱਟ ਗਏ ਹੈ। ਸੋ ਕਿਹਦੀ ਲਾਪਰਵਾਹੀ ਹੈ ਇਹ ਵੀ ਦੇਖਣੀ ਜ਼ਰੂਰੀ।